ਜ਼ਮੀਨ ਟੈਸਟ ਕਰਾਈ ਇੱਥੇ ਮਿੱਟੀ ਪੰਜਾਬ ਯੂਨੀਵਰਸਿਟੀ ਤੋਂ।
ਅੱਛਾ ਜੀ। ਠੀਕ ਹੈ ਜੀ।
ਤਾਂ ਉਹ ਜਦੋਂ ਟੈਸਟ ਕਰਾਈ, ਇਹਦੇ 'ਚ ਸਾਰਿਆਂ ਨਾਲੋਂ ਵੱਧ।
ਹਾਂਜੀ। ਵੀ ਜ਼ਮੀਨਾਂ ਲੈਣ ਲਈ ਕਾਫੀ ਜਾਣੇ ਕਾਹਲੇ ਆ, ਔਰ ਇਹ ਦੇਖ ਕੇ ਲਿਓ ਕਿ ਵੀ ਇੱਥੇ ਕੀ ਕੀ ਚੈਲੰਜਸ ਹੈਗੇ ਆ। ਤੇ ਆਪਾਂ ਇੱਕ ਵਾਰੀ ਉਹ ਜਗ੍ਹਾ ਦੇਖ ਦੇਖ ਲੈਂਦੇ ਆ ਜਿੱਥੇ ਤੁਸੀਂ ਬਾਹਰੋਂ ਮਿੱਟੀ ਲਿਆ ਕੇ ਕੁਛ ਕੁ ਆਪਣੇ ਪੇੜ ਪੌਦੇ ਜਾਂ ਬੂਟੇ ਲਗਾਏ ਆ ਜਾਂ ਸਬਜ਼ੀਆਂ ਲਗਾਈਆਂ ਆ।
ਹਾਂਜੀ। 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 ਸਬਜ਼ੀਆਂ ਲਾਈਆਂ ਨੇ।
ਹਾਂਜੀ।
ਹਾਂਜੀ, ਸੱਤਰ ਅੱਸੀ ਫੁੱਟ ਤੋਂ ਸ਼ੁਰੂ ਹੋ ਜਾਂਦਾ, ਪਰ ਉਹ ਪਾਣੀ ਪੀਣ ਲਾਇਕ ਨਹੀਂ ਹੈ।
ਠੀਕ ਆ। ਠੀਕ ਆ।
ਇਹ ਤਿੰਨ ਚਾਰ ਵੈਰਾਈਟੀਆਂ ਨੇ ਜੀ, ਅਸਾਮ ਤੋਂ ਆਉਂਦਾ।
ਬੱਲੇ ਬੱਲੇ, ਅੱਛਾ।
ਹਾਂਜੀ, ਇੱਕ ਸੌ ਤੀਹ ਪੈਂਤੀ ਰੁਪਏ ਦਾ ਇੱਕ ਬੂਟਾ ਜੀ ਉਹ। ਅਸੀਂ ਬਾਂਸ ਦੇ ਪ੍ਰੋਡਕਟ ਬਣਾਉਣੇ ਸੀ।
ਠੀਕ ਆ, ਠੀਕ ਆ, ਠੀਕ ਆ।
ਆਹ ਦੇਖੋ, ਜਾਨਵਰ ਸੂਰ ਦਾ ਕੀਤਾ ਹੋਇਆ ਜੀ। ਇਹ ਸੂਰ ਇੱਦਾਂ ਪੱਟ ਜਾਂਦੇ ਆ ਜ਼ਮੀਨ ਨੂੰ।
ਹਾਂ। ਤੁਸੀਂ ਕਿਸੇ ਜੋ ਇੱਥੇ ਕੋਈ ਜ਼ਮੀਨ ਲੈਂਦਾ ਆ, ਉਹਨੂੰ ਕੀ ਸਲਾਹ ਦੇਣਾ ਚਾਹੁੰਦੇ ਆ?
ਹਾਂਜੀ ਹਾਂਜੀ। ਜੇ ਮਾੜਾ ਮੋਟਾ ਕੋਈ ਚੱਲਦਾ ਸੀ ਜਾਂ ਉਹ ਸਾਂਭਰ ਤੋੜ ਦਿੰਦਾ ਸੀ,
ਹਾਂਜੀ ਹਾਂਜੀ। ਅੱਛਾ ਜੀ, ਸੁਣਿਆ ਸੁਣਿਆ।
ਉਹ ਬੂਟਾ ਕਦੇ ਮਰ।